ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਹਾਂ ਆਪਣੇ ਪਿੰਡ ਦਾ, ਆਪਣੀ ਟੀਮ ਦਾ ਔਰ ਆਪਣੇ ਨੌਜਵਾਨਾਂ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ ਔਰ ਵਿਸ਼ਵਾਸ ਨੂੰ ਆਪਣੇ ਨੂੰ ਕਾਇਮ ਰੱਖਦੇ ਹੋਏ ਮੇਰਾ ਸਾਥ ਦਿੱਤਾ। ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚਦਿਆਂ ਪਹੁੰਚਦਿਆਂ, ਅਪਰੋਚ ਕਰਦਿਆਂ ਸਾਨੂੰ ਸਮਾਂ ਲੱਗ ਗਿਆ, ਕਿਉਂਕਿ ਜਿੰਨੇ ਇਹ ਐਮਐਲਏ ਨੇ ਕਾਰਨਾਮੇ ਕੀਤੇ ਸੀ, ਉਹਨਾਂ ਦਾ ਜਿਹੜਾ ਪਲੰਦਾ ਆ ਘੱਟ ਤੋਂ ਘੱਟ ਇੱਕ ਸੌ ਛੇ ਪੇਜਾਂ ਦਾ ਬਣਿਆ ਔਰ ਕੱਲੀ ਕੱਲੀ ਡਿਟੇਲ ਮੈਂਸ਼ਨ ਕਰਨ ਦੇ ਵਿੱਚ ਕਿੱਥੋਂ ਕਿੱਥੋਂ ਪਰਮਿਸ਼ਨਾਂ ਲੈਣੀਆਂ ਪਈਆਂ ਮਾਨਯੋਗ ਹਾਈ ਕੋਰਟ ਦੇ ਵਿੱਚ ਫਾਈਲ ਐਕਸੈਪਟ ਕਰਾਉਣ ਵਾਸਤੇ। ਔਰ ਕੱਲ ਜਿਹੜਾ ਦਿਨ ਨਿਕਲਿਆ ਆਪਣਾ, ਉਹ ਬੜਾ ਹੀ ਸਾਡੇ ਵਾਸਤੇ ਤੇ ਭਾਗਾਂ ਵਾਲਾ ਸੀ, ਪਰ ਸਾਨੂੰ ਮਾਨਯੋਗ ਹਾਈ ਕੋਰਟ ਨੇ ਪਰਮਿਸ਼ਨ ਦਿੱਤੀ, ਸਾਡੀ ਫਾਈਲ ਐਕਸੈਪਟ ਕੀਤੀ, ਜਦ ਕਿ ਚੋਣ ਪਟੀਸ਼ਨ ਸੀ, ਇਹ ਦਾਇਰ ਹੀ ਨਹੀਂ ਹੋ ਸਕਦੀ ਸੀ ਕੋਰਟ ਦੇ ਵਿੱਚ। ਕਿਵੇਂ ਹੀ ਕਰਕੇ ਕਿਸਮਤ ਚੰਗੀ ਲਾ ਲਓ ਜਾਂ ਕਿਸੇ ਗੁਰੂ ਪੀਰ ਦੀ ਮਿਹਰ ਲਾ ਲਓ, ਭਈ ਸਾਡੀ ਕੱਲ ਜਿਹੜੀ ਰਿਟ ਸੀ ਉਹ ਮੇਨਟੇਨੇਬਲ ਹੋ ਗਈ। ਮਾਨਯੋਗ ਹਾਈ ਕੋਰਟ ਨੇ ਨੋਟਿਸ ਜਾਰੀ ਕੀਤੇ। ਜਿਵੇਂ ਭਗਤ ਕਬੀਰ ਜੀ ਮਾਤਾ ਲੋਈ ਨੂੰ ਕਹਿ ਰਹੇ ਨੇ, ਕਹਿੰਦੇ ਜਿਹੜੀ ਨਿੰਬ ਆ ਨਾ, ਨਿੰਬ ਦੀ ਜੜ ਦੇ ਵਿੱਚ ਤੁਸੀਂ ਕਿੰਨਾ ਮਰਜ਼ੀ ਸ਼ਹਿਦ ਪਾ ਲਓ, ਖੰਡ ਪਾ ਲਓ, ਚੀਨੀ ਪਾ ਲਓ, ਸ਼ੂਗਰ ਪਾ ਲਓ, ਜੋ ਮਰਜ਼ੀ ਪਾ ਲਓ, ਪਰ ਉਹਦੀ ਜਿਹੜੀ ਕੜਿਆਂਦ ਆ ਨਾ, ਉਹ ਖਤਮ ਨਹੀਂ ਹੁੰਦੀ। ਉਹਦੀ ਕੜਿਆਂਦ ਕਿਵੇਂ ਖਤਮ ਹੋਏਗੀ? ਉਹਨੂੰ ਜੜ ਤੋਂ ਵੱਢਣਾ ਪਏਗਾ ਔਰ ਧੁੱਪ ਨਾਲ ਸੁੱਕੇਗੀ ਤੇ ਫਿਰ ਉਹਦੀ ਕੜਿਆਂਦ ਖਤਮ ਹੋਏਗੀ। ਇਹ ਜਿਹੜੀ ਜੜ ਆ ਨਾ ਐਮਐਲਏ ਸਾਹਿਬ, ਇਹ ਤੇਰੀ ਜੜ ਵੱਢਣ ਵਾਸਤੇ ਅੱਜ ਹਾਈ ਕੋਰਟ ਤੋਂ ਪਹਿਲੀ ਪਟੀਸ਼ਨ, ਇਹ ਪਹਿਲੀ ਖੁਰਾਕ ਹੈ ਤੇਰੀ ਅੱਜ ਦੀ। ਇਸ ਤੋਂ ਬਾਅਦ ਸ਼ਾਮ ਨੂੰ ਦੂਜੀ ਖੁਰਾਕ ਵੀ ਦੇਵਾਂਗੇ ਤੈਨੂੰ। ਇਹ ਸੁਣ ਲੈ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਨੋਟਿਸ ਜਾਰੀ ਕੀਤੇ ਨੇ। ਪਹਿਲਾਂ ਤਾਂ ਅਫੀਸ਼ੀਅਲ ਸਾਰੀਆਂ ਪਾਰਟੀਆਂ ਨੇ, ਜਿਹਦੇ ਵਿੱਚ ਡਿਪਟੀ ਸੀਐਮ, ਉਹ ਸੌਰੀ, ਡਿਪਟੀ ਕਮਿਸ਼ਨਰ, ਸੀਨੀਅਰ ਅਫਸਰ ਹੋ ਗਏ, ਪਾਤੜਾਂ ਪੁਲਿਸ ਹੋ ਗਈ, ਸ਼ੁਤਰਾਣਾ ਪੁਲਿਸ ਹੋ ਗਈ। ਛੇ ਨੰਬਰ ਤੇ ਖਾਸ ਕਰਕੇ ਤੁਸੀਂ ਪੜ੍ਹਿਓ, ਐਮਐਲਏ ਕੁਲਵੰਤ ਸਿੰਘ ਬਾਜ਼ੀਗਰ ਹੋ ਗਿਆ, ਸੱਤ ਨੰਬਰ ਤੇ ਸ਼ੁਤਰਾਣਾ ਪੁਲਿਸ ਹੋ ਗਈ, ਅੱਠ ਨੰਬਰ ਤੇ ਪਵਨ ਕੁਮਾਰ ਏਐਸਆਈ ਹੋ ਗਿਆ ਔਰ ਜ਼ਿਆਦਾ ਖਾਸ ਕਰਕੇ ਨੌਂ ਨੰਬਰ ਤੇ ਹਰਪਾਲ ਸਿੰਘ ਪੀਐਸਓ, ਦਸ ਨੰਬਰ ਤੇ ਵੀ ਖਾਸ ਕਰਕੇ ਸਤਪਾਲ ਸਿੰਘ ਸੱਤੂ, ਜਿਹੜਾ ਉਹਦਾ ਉਹ ਚੌਲ ਖਾਣ ਵਾਲਾ, ਉਹ ਜਿਹਨੂੰ ਕਹਿੰਦੇ ਨੇ, ਤੁਸੀਂ ਸਮਝ ਲਓਗੇ। ਚਲੋ, ਗਿਆਰਾਂ ਨੰਬਰ ਤੇ ਮਨਪ੍ਰੀਤ ਸਿੰਘ ਜਿਹਨੇ ਤੇਜ਼ਾਬ ਪਾਇਆ ਉਹਦੇ ਨਾਲ ਰਲ ਕੇ। ਔਰ ਬਾਰਾਂ ਨੰਬਰ ਤੇ ਸੀਬਾ ਰਾਮ ਜੀ ਸਨ ਆਫ ਚੰਦਾ ਰਾਮ ਜੀ, ਸਾਬਕਾ ਸਰਪੰਚ। ਤੇਰਾਂ ਨੰਬਰ ਤੇ ਮੁਖਤਿਆਰ ਸਿੰਘ ਪੱਪੀ ਜੀ, ਇਹਨੂੰ ਬੜਾ ਗੇਟ ਚੋਰੀ ਹੁੰਦਾ ਜਿਹੜਾ ਦੱਸਦਾ ਏ, ਇਹ ਲੱਗ ਜਾਏਗਾ ਪਤਾ ਇਹਨੂੰ ਕਿ ਤਿਆਰ ਹੋ ਲਈ। ਚੌਦਾਂ ਨੰਬਰ ਤੇ ਸੁਖਦੇਵ ਰਾਮ ਸਨ ਆਫ ਮੰਗੇ ਰਾਮ ਡਾਕਟਰ। ਪੰਦਰਾਂ ਨੰਬਰ ਤੇ ਰੂਪ ਰਾਮ, ਰਾਮੇ ਰਾਮ ਦਾ ਨਾਈ ਹੈ ਜਿਹੜਾ। ਸੋਲਾਂ ਨੰਬਰ ਤੇ ਸਾਡੇ ਬੜੇ ਸਤਿਕਾਰਯੋਗ ਸਰਪੰਚ ਡਾਕਟਰ ਕੁਲਵੰਤ ਜੀ। ਸਤਾਰਾਂ ਨੰਬਰ ਤੇ ਹਰਦੀਪ ਸਿੰਘ ਸਰਪੰਚ, ਉਹ ਡੇਰਾ ਜਿਹੜਾ ਉਹ ਗੈਂਗਸਟਰ ਬਣਦਾ ਹੈ, ਗੁੰਡੇ ਲੈ ਕੇ ਆਇਆ ਸੀ ਜਿਹੜਾ। ਅਠਾਰਾਂ ਨੰਬਰ ਤੇ ਮਨ ਅਹ ਮਨਪ੍ਰੀਤ ਸਿੰਘ। ਉੱਨੀ ਨੰਬਰ ਤੇ ਇਹ ਕੌਣ ਹੈ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ, ਕੁਲਵੰਤ ਸਿੰਘ ਦਾ ਐਮਐਲਏ ਐਮਐਲਏ ਦਾ ਬੇਟਾ ਜਿਹੜਾ। ਵੀਹ ਨੰਬਰ ਤੇ ਹਰਜੀਤ ਸਿੰਘ, ਐਮਐਲਏ ਦਾ ਬੇਟਾ। ਇੱਕੀ ਨੰਬਰ ਤੇ ਲਵਪ੍ਰੀਤ ਸਨ ਆਫ ਚਰਨਾ ਰਾਮ। ਬਾਈ ਨੰਬਰ ਤੇ ਅਮਨ ਘੱਗਾ ਸਨ ਆਫ ਦਰਸ਼ਨ ਰਾਮ। ਤੇਈ ਨੰਬਰ ਤੇ ਧਰਮਪ੍ਰੀਤ ਸਨ ਆਫ ਕੁਲਵੰਤ ਸਿੰਘ ਸਰਪੰਚ। ਇਹ ਟੋਟਲ ਤੇਈ ਤੋਂ ਚੌਵੀ ਬੰਦੇ ਨੇ। ਇਹਨਾਂ ਨੂੰ ਬੇਨਤੀ ਆ ਵੀ ਇਹ ਤਿਆਰ ਹੋ ਜਾਣ ਹਾਈ ਕੋਰਟ ਦੇ ਵਿੱਚ ਪਹੁੰਚਣ ਲਈ। ਜੋ ਜੋ ਤੁਸੀਂ ਕੀਤਾ ਜਾਂ ਨਹੀਂ ਕੀਤਾ, ਕਿੰਨੇ ਡੀਵੀਆਰ ਪੱਟੇ, ਕਿਹੜਾ ਬੰਦਾ ਗੱਡੀ ਦੇ ਵਿੱਚ ਕਿਹਨੂੰ ਲੈ ਕੇ ਆਇਆ, ਤਿੰਨ ਬੰਦਿਆਂ ਦੇ ਨਾਮ ਅਜੇ ਗੁਪਤ ਨੇ, ਉਹ ਅਜੇ ਮੈਂ ਸ਼ੇਅਰ ਨਹੀਂ ਕਰਾਂਗਾ। ਜਿਨ੍ਹਾਂ ਬੰਦਿਆਂ ਨੇ ਤੇਜ਼ਾਬ ਲਿਆ, ਉਹ ਵੀ ਨਾਲ ਮੈਂਸ਼ਨ ਨੇ, ਨਾਮ ਨਹੀਂ ਲਵਾਂਗਾ। ਜਿਹੜੇ ਬੰਦੇ ਐਸਿਡ ਪਾਣ ਵਾਲਿਆਂ ਨੂੰ ਪੁਲਿਸ ਦੀ ਸਹਾਇਤਾ ਦੇ ਨਾਲ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਗਏ, ਉਹਨਾਂ ਦਾ ਨਾਮ ਮੈਨੂੰ ਯਾਦ ਆ, ਪਰ ਉਹ ਮੈਂਸ਼ਨ ਨਹੀਂ ਕਰਾਂਗਾ, ਅਗਲੇ ਨੋਟਸ ਦੇ ਵਿੱਚ ਆਏਗਾ। ਤੁਸੀਂ ਜਿੰਨਾ ਮੇਰੇ ਪਿੰਡ ਨੂੰ, ਜਿੰਨੀ ਮੇਰੀ ਬਰਾਦਰੀ ਨੂੰ ਧੱਕਾ ਕੀਤਾ, ਇਹ ਇਕੱਲਾ ਹਾਈ ਕੋਰਟ ਦਾ ਨੋਟਿਸ ਸੀ, ਸ਼ੁਰੂਆਤ ਹੋ ਗਈ। ਇਸ ਤੋਂ ਬਾਅਦ ਤੁਹਾਨੂੰ ਦਿੱਲੀ ਤੋਂ ਨੋਟਿਸ ਆਣਗੇ, ਸੀਬੀਆਈ ਤੋਂ ਵੀ ਆਣਗੇ, ਈਡੀ ਦੀ ਵੀ ਮੰਗ ਕਰਾਂਗੇ। ਮੈਨੂੰ ਕੋਈ ਕੰਮ ਨਹੀਂ ਆ, ਮੈਂ ਵਿਹਲਾ ਹੀ ਆ, ਪਰ ਮੈਂ ਆਪਣੇ ਪਿੰਡ ਨੂੰ ਕਹਿਣਾ ਵੀ ਆਪਾਂ ਜਿੰਨਾ ਵੀ ਜਵਾਬ ਦੇਣਾ ਆ, ਕਲਮ ਨਾਲ ਦਵਾਂਗੇ, ਹਾਈ ਕੋਰਟ ਦੇ ਥਰੂ ਦਵਾਂਗੇ। ਤੁਸੀਂ ਕਿਸੇ ਨੂੰ ਵੀ ਕੋਈ ਮੰਦ ਸ਼ਬਦੀ ਨਹੀਂ ਬੋਲਣੀ, ਆਪਾਂ ਕਾਨੂੰਨ ਦੇ ਨਾਲ ਹੀ ਲੜਾਂਗੇ। ਜਿਵੇਂ ਸਵੇਰੇ ਮੇਜਰ ਰਾਮ ਜੀ ਵਰਤੇ ਨੇ ਵੀ ਕਿਹਾ ਵੀ ਤੁਸੀਂ ਕਲਮ ਦੀ ਮਾਰ ਮਾਰੋ, ਆਪਾਂ ਕਲਮ ਦੀ ਮਾਰ ਮਾਰਾਂਗੇ, ਕਿਸੇ ਨਾਲ ਕੋਈ ਧੱਕਾ ਨਹੀਂ ਕਰਾਂਗੇ। ਜੇ ਇੱਕ ਵਾਰ ਪ੍ਰਸ਼ਾਸਨ ਨਹੀਂ ਸੁਣਦਾ, ਪੁਲਿਸ ਨਹੀਂ ਸੁਣਦੀ, ਸਰਕਾਰਾਂ ਨਹੀਂ ਸੁਣਦੀਆਂ, ਪਰ ਜਿਹੜੇ ਜੱਜ ਸਾਹਿਬਾਨ ਬੈਠੇ ਹੋਏ ਨੇ ਕੋਰਟ ਦੇ ਵਿੱਚ, ਉਹ ਕਿਸੇ ਸਰਕਾਰ ਦੇ ਮੁਹਤਾਜ ਨਹੀਂ ਆ, ਕਿਸੇ ਦੇ ਗੁਲਾਮ ਨਹੀਂ ਨੇ ਉਹ, ਕਿਸੇ ਦਾ ਡਰ ਭੈ ਨਹੀਂ ਆ ਉਹਨਾਂ ਨੂੰ। ਉਹ ਸਾਡੀ ਆਵਾਜ਼ ਸੁਣਨਗੇ, ਸਾਡੀ ਸੁਣ ਲਈ ਆ।
ਹੁਣ ਅੱਗੇ ਅੱਗੇ ਦੇਖੋ, ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ। ਇਹ ਦੋ ਸਾਲ ਤੇਰੇ ਐਮਐਲਏ ਜਿਹੜੇ ਤੇਰੇ ਦੋ ਸਾਲ ਰਹਿ ਗਏ ਨੇ ਨਾ, ਤੈਨੂੰ ਦੋ ਸਾਲ ਮੈਂ ਕੋਰਟ ਦੇ ਵਿੱਚ ਤੈਨੂੰ ਦਸ ਕੁ ਪੇਸ਼ੀਆਂ ਪੈਣੀਆਂ, ਤੇਰੇ ਦੋ ਸਾਲ ਮੁੱਕ ਜਾਣੇ ਆ। ਔਰ ਜਿਹੜੇ ਤੇਰੇ ਪਿੱਛੇ ਲੱਗ ਕੇ ਪੰਗੇ ਲੈ ਬੈਠੇ ਨੇ, ਜਿਨ੍ਹਾਂ ਨੂੰ ਤੂੰ ਗਲਤ ਗਾਈਡ ਕੀਤਾ ਸੀ, ਹੁਣ ਤੂੰ ਸਾਈਡ 'ਚ ਹੋ ਜਾਏਗਾ। ਹੁਣ ਉਹਨਾਂ ਦੇ ਵਕੀਲ ਕਰਨੇ ਪੈਣਗੇ, ਉਹਨਾਂ ਨੂੰ ਹਾਈ ਕੋਰਟ ਜਾਣਾ ਪਏਗਾ। ਹੁਣ ਨਾਲ ਰਹੀਂ ਉਹਨਾਂ ਦੇ, ਛੱਡੀਂ ਨਾ। ਔਰ ਵਕੀਲ ਵੀ ਤਗੜੇ ਕਰ ਲਿਓ, ਕਿਤੇ ਇਹ ਨਾ ਹੋਵੇ ਕਿਤੇ ਤੁਹਾਨੂੰ ਕੋਈ ਮਾੜਾ ਵਕੀਲ ਲੈ ਬੈਠੇ। ਜਿੰਨਾ ਵੀ ਕੰਮ ਕਰਨਾ ਬੜੀ ਸੋਝੀ ਨਾਲ ਕਰਿਓ। ਜਿਹਨੇ ਵੀ ਕੇਸ ਲੜਨਾ, ਜੋ ਸਾਡਾ ਮੇਨ ਮਕਸਦ ਸੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨੀ, ਉਹ ਅਸੀਂ ਕਰਤੀ। ਹੁਣ ਅਸੀਂ ਫੜੇ ਵੀ ਗਏ, ਸਾਨੂੰ ਕੋਈ ਚੱਕਰ ਨਹੀਂ, ਹੁਣ ਅਸੀਂ ਜ਼ਮਾਨਤਾਂ ਵਾਲੀ ਸਾਈਡ ਹੋ ਜਾਵਾਂਗੇ। ਔਰ ਇੱਕ ਤੂੰ ਪਿੰਡ ਦੇ ਵਿੱਚ ਗੱਲ ਫੈਲਾ ਰੱਖੀ ਆ ਵੀ ਮੈਂ ਉਹਨਾਂ ਦੀ ਜ਼ਮਾਨਤਾਂ ਰਿਜੈਕਟ ਕਰਾਤੀਆਂ। ਤੂੰ ਕਿੱਥੇ ਬਈ ਪੀਪੀ ਏ ਕਿ ਸਰਕਾਰੀ ਵਕੀਲ ਏ ਜਿਹੜੀਆਂ ਤੂੰ ਜ਼ਮਾਨਤਾਂ ਰਿਜੈਕਟ ਕਰਾ ਦੇਂਗਾ? ਤੂੰ ਕੋਰਟ ਦੇ ਕੋਲੋਂ ਲੰਘਿਆ ਡਰਿਆ ਕਰੇਂਗਾ ਵੀ ਕੋਰਟ ਆ ਗਿਆ, ਗੱਡੀ ਬਾਈਪਾਸ ਕੱਢ ਲਓ। ਜ਼ਮਾਨਤਾਂ ਮਿਲਣੀਆਂ ਨਾ ਮਿਲਣੀਆਂ ਉਹ ਕੋਰਟ ਦਾ ਕੰਮ ਆ, ਦੇਣੀਆਂ ਨਾ ਦੇਣੀਆਂ, ਕੀ ਸੱਚ ਆ ਕੀ ਝੂਠ ਆ, ਉਹ ਵਕੀਲ ਲੜਨਗੇ। ਜੋ ਸਾਡੇ ਕੋਲ ਪ੍ਰੂਫ ਪਏ ਨੇ, ਐਵੀਡੈਂਸ ਪਏ ਨੇ, ਸਾਰੇ ਪਏ ਨੇ। ਮੈਂ ਜਿੰਨੀਆਂ ਵੀ ਗੱਲਾਂ ਕਹੀਆਂ ਨੇ ਸਾਰੀਆਂ ਸੱਚ ਹੀ ਕਹੀਆਂ ਨੇ, ਕੋਈ ਝੂਠ ਨਹੀਂ ਉਹਨਾਂ ਦੇ ਵਿੱਚ। ਕਿਉਂ ਕਹੀਆਂ ਨੇ? ਕਿਉਂਕਿ ਤੂੰ ਮੇਰੇ ਪਿੰਡ ਨਾਲ ਧੱਕਾ ਕੀਤਾ, ਮੇਰੀ ਬਰਾਦਰੀ ਦੇ ਨਾਲ ਧੱਕਾ ਕੀਤਾ। ਇਹ ਤੇਰੀ ਪਹਿਲੀ ਖੁਰਾਕ ਸੀ, ਦੂਜੀ ਤੈਨੂੰ ਸ਼ਾਮ ਨੂੰ ਦਵਾਂਗਾ ਖੁਰਾਕ। ਇੱਕ ਨੋਟਿਸ ਹੋਰ ਆ ਰਿਹਾ ਤੈਨੂੰ, ਕੋਸ਼ਿਸ਼ ਕਰਾਂਗਾ ਵੀ ਸ਼ਾਮ, ਕਈ ਵਾਰੀ ਸਰਵੇ ਡਾਊਨ ਹੁੰਦਾ ਆ, ਦੋ ਦਿਨ ਆਰਡਰ ਨਹੀਂ ਚੜ੍ਹਦਾ, ਤਿੰਨ ਦਿਨ ਆਰਡਰ ਨਹੀਂ ਚੜ੍ਹਦਾ, ਨਿਊਜ਼ ਨਹੀਂ ਲੱਗਦੀ, ਲੇਟ ਹੋ ਸਕਦਾ ਦੋ ਕੁ ਦਿਨ। ਪਹਿਲੀ ਗੱਲ ਤਾਂ ਸ਼ਾਮ ਨੂੰ ਆ ਜਾਏਗੀ। ਇਹ ਪਹਿਲੀ ਖੁਰਾਕ ਲੈ ਲਈ, ਦੂਜੀ ਖੁਰਾਕ ਵੀ ਦਵਾਂਗੇ ਤੈਨੂੰ, ਪਰ ਚਿੰਤਾ ਨਾ ਕਰੀਂ। ਮੈਂ ਤੈਨੂੰ ਕਿਹਾ ਸੀ ਨਾ, ਤੈਨੂੰ ਭੱਜਦੇ ਨੂੰ ਵਾਹਣ ਮੁੱਕ ਜਾਣੇ ਆ, ਤੇ ਤੈਨੂੰ ਭੱਜਦੇ ਨੂੰ ਵਾਹਣ ਮੁੱਕ ਜਾਣੇ ਆ, ਇਹ ਯਾਦ ਰੱਖ ਲਈਂ। ਜਿੰਨਾ ਤੇਰੇ ਤੋਂ ਜ਼ੋਰ ਲੱਗਦਾ ਆ, ਜਿੰਨੀ ਤੇਰੀ ਪਾਵਰ ਆ, A ਤੋਂ ਲੈ ਕੇ Z ਤੱਕ ਸਾਰੀ ਵਰਤ ਲਈਂ, ਕਸਰ ਛੱਡੀਂ ਨਾ ਕੋਈ। ਤੇ ਛੱਡਦੇ ਅਸੀਂ ਵੀ ਨਹੀਂ। ਜਦੋਂ ਦੋ ਭਲਵਾਨ ਘੁਲਦੇ ਨੇ ਨਾ, ਤਾਂ ਇੱਕ ਤੇ ਹਾਰਦਾ ਹੀ ਹਾਰਦਾ ਆ। ਪਰ ਮੈਂ ਇਕੱਲਾ ਨਹੀਂ ਲੜਦਾ ਪਿਆ, ਮੇਰੇ ਨਾਲ ਮੇਰਾ ਸਾਰਾ ਪਿੰਡ ਖੜ੍ਹਾ ਆ, ਮੇਰੇ ਨਾਲ ਮੇਰਾ ਸਮਾਜ ਖੜ੍ਹਾ ਆ। ਅਸੀਂ ਸਮਾਜ ਦੇ ਨਾਲ ਖੜ੍ਹ ਕੇ ਲੜਾਂਗੇ। ਜੋ ਤੂੰ ਧੱਕਾ ਕੀਤਾ ਆ, ਜੋ ਤੂੰ ਆਪਣੀ ਸ਼ਕਤੀਆਂ ਦਾ ਗਲਤ ਇਸਤੇਮਾਲ ਕੀਤਾ ਆ, ਪੰਜ ਸੱਤ ਬੰਦਿਆਂ ਨੇ ਜਿਨ੍ਹਾਂ ਨੂੰ ਤੂੰ ਨਾਲ ਲੈ ਕੇ ਧੋਖਾ ਕੀਤਾ ਸਾਡੇ ਪਿੰਡ ਦੇ ਨਾਲ, ਸਾਡੀਆਂ ਇੱਜ਼ਤਾਂ ਦੇ ਹੱਥ ਪਾਏ, ਕੱਲੀ ਕੱਲੀ ਗੱਲ ਦਾ ਹਿਸਾਬ ਹੋਏਗਾ ਤੇਰੇ ਨਾਲ। ਪਰ ਮੈਂ ਆਪਣੇ ਪਿੰਡ ਨੂੰ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਵਿਸ਼ਵਾਸ ਰੱਖਣ, ਤੁਸੀਂ ਆਪਣਾ ਕੰਮ ਕਰੋ। ਜਦੋਂ ਮੈਨੂੰ ਲੋੜ ਹੋਈ ਮੈਂ ਤੁਹਾਨੂੰ ਜ਼ਰੂਰ ਆਵਾਜ਼ ਮਾਰਾਂਗਾ।
ਕੋਰਟ ਦੀਆਂ ਤਰੀਕਾਂ ਨੇ ਜਿਹੜੀਆਂ ਉਹ ਲੰਬੀਆਂ ਵੀ ਪੈ ਜਾਂਦੀਆਂ ਨੇ, ਕਿਉਂਕਿ ਕੋਰਟ ਇਕੱਲਾ ਆਪਣਾ ਹੀ ਨਹੀਂ ਆ, ਕੋਰਟ ਐਮਐਲਏ ਵਾਸਤੇ ਵੀ ਆ, ਕੋਰਟ ਪ੍ਰਸ਼ਾਸਨ ਵਾਸਤੇ ਵੀ ਆ। ਜਿਵੇਂ ਜਿਵੇਂ ਵਾਰੀ ਆਏਗੀ, ਉਵੇਂ ਉਵੇਂ ਮੈਂ ਤੁਹਾਡੇ ਨਾਲ ਮੈਂਸ਼ਨ ਕਰਾਂਗਾ। ਔਰ ਅੱਜ ਮੈਂ ਜਿੰਨੀ ਆਪਣੀ ਪੇਪਰ ਬੁੱਕ ਆ, ਜਿਹੜੀ ਇੱਕ ਸੌ ਛੇ ਪੇਜਾਂ ਦੀ ਆ, ਉਹ ਮੈਂ ਗਰੁੱਪ ਦੇ ਵਿੱਚ ਮੈਂਸ਼ਨ ਕਰਨ ਲੱਗਾ। ਹਾਈ ਕੋਰਟ ਦਾ ਆਰਡਰ ਹੈ, ਉਹ ਵੀ ਵਿੱਚ ਮੈਂਸ਼ਨ ਕਰਨ ਲੱਗਾ। ਖਾਸ ਕਰਕੇ ਉਹਦੇ ਵਿੱਚ ਮੈਂ ਉਹਨਾਂ ਨੂੰ ਦੱਸਦਾ ਜਿਹੜੀਆਂ ਪਾਰਟੀਆਂ ਨੇ, ਅੱਠ ਨੰਬਰ ਪੇਜ, ਨੌਂ ਨੰਬਰ ਪੇਜ, ਉਨੰਜਾ ਨੰਬਰ ਪੇਜ, ਇਕੱਤੀ, ਇਕੱਤੀ ਨੰਬਰ ਪੇਜ। ਇਕੱਤੀ ਨੰਬਰ ਪੇਜ ਤੇ ਐਮਐਲਏ ਸਾਹਿਬ ਧਿਆਨ ਨਾਲ ਪੜ੍ਹਿਓ, ਜਿਹਦੇ ਵਿੱਚ ਲਿਖਿਆ ਹੋਇਆ ਆ ਕਮਰਸ਼ੀਅਲ ਸੀਨੀਅਰ, ਕਿੱਧਰ ਗਿਆ ਯਾਰ, Senior Indian Police Service the officer of the Bureau Central Delhi। ਜਿਹੜੀ ਸੈਂਟਰਲ ਬਿਊਰੋ ਆ ਨਾ ਦਿੱਲੀ, ਉਹਨੂੰ ਮਾਰਕ ਕੀਤੀ ਹੋਈ ਆ। ਔਰ ਦੂਜੀ ਗੱਲ ਰਹਿ ਗਈ ਉਨੰਜਾ, ਉਹ ਪੀਐਸਓ ਵਾਸਤੇ ਆ ਸਪੈਸ਼ਲ, ਜਿਹਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ ਕਿ ਗਿਆਰਾਂ ਨੰਬਰ ਪੈਰਾ, ਉਨੰਜਾ ਨੰਬਰ, ਇਹਨੂੰ ਧਿਆਨ ਨਾਲ ਪੜ੍ਹੋ ਪੀਐਸਓ ਸਾਹਿਬ, ਕਿਤੇ ਤੁਹਾਡੇ ਦਿਲ 'ਚ ਕੋਈ ਵਹਿਮ ਹੀ ਨਾ ਰਹਿ ਜੇ ਭਈ ਮੇਰਾ ਨਾਮ ਨਹੀਂ ਲਿਖਿਆ। ਲਿਖਤਾ, ਜਿਹਦੇ ਵਿੱਚ ਤੁਸੀਂ ਸ਼ਰੇਆਮ ਵੀਡੀਓ ਦੇ ਵਿੱਚ ਫਾਇਰਿੰਗ ਕਰਦੇ ਪਏ ਹੋ। ਜਿਹੜਾ ਉਹ ਅਸਲਾ ਆ, ਕੋਰਟ ਦੇ ਵਿੱਚ ਲੈ ਕੇ ਮੰਗਾਵਾਂਗੇ ਤੁਹਾਡੇ ਤੋਂ, ਕੋਈ ਉਹ ਅਸਲਾ ਲੈ ਕੇ ਵੀ ਪਹੁੰਚੋ। ਗਗਨ ਦਾ ਸੀ, ਉਹ ਅਮਨ ਦਾ ਸੀ, ਕਿਹਦਾ ਵੀ ਸੀ, A B C D, ਚਲਾਇਆ ਤੂੰ ਹੀ ਸੀ ਨਾ, ਪਿੰਡ ਦੇ ਵਿੱਚ ਫਾਇਰਿੰਗ ਤੂੰ ਹੀ ਕੀਤੀ ਸੀ। ਇਹ ਸਾਰਾ ਕੁਝ ਆ ਜਾਏਗਾ। ਵਰਦੀ ਹਰੇਕ ਲੋਕਾਂ ਨੂੰ ਮਿਲਦੀ ਆ, ਗਨਮੈਨ ਹੋਰ ਵੀ ਹੈਗੇ ਉਹਦੇ, ਪਰ ਤੂੰ ਤੇ ਕਿੱਥੇ, ਮੈਨੂੰ ਲੱਗਦਾ ਡਿਪਟੀ ਸੀਐਮ ਹੀ ਬਣ ਗਿਆ। ਯਾਦ ਰੱਖ ਲਈਂ ਕਿ ਪਹਿਲਾਂ ਜਿਹੜਾ ਤੂੰ ਕੇਸ ਨਾ ਪਹਿਲਾਂ ਰਾਜੀਨਾਮਾ ਕਰ ਗਿਆ, ਮੈਂ ਉਹ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਲਾ ਕੇ ਉਹ ਵੀ ਨਾਲ ਲਾ ਲਾਂਗਾ। ਭਈ ਜੀ ਤੇਰਾ ਤਾਂ ਕੰਮ ਹੀ ਇਹੀ ਆ, ਤੂੰ ਇਹੀ ਕੰਮ ਕਰਦਾ ਆ। ਜਿਵੇਂ ਤੁਸੀਂ ਦੱਸਦੇ ਹੋ ਨਾ ਵੀ ਜੀ ਗੁਰਚਰਨ ਤੇ ਕ੍ਰਿਮੀਨਲ ਬੰਦਾ ਆ, ਉਹ ਗਨਮੈਨ ਲੈਣ ਨੂੰ ਫਿਰਦਾ ਆ। ਔਰ ਇੱਕ ਪੇਜ ਮੈਂ ਇਕੱਤਰ, ਇਹ ਵੀ ਧਿਆਨ ਨਾਲ ਦੇਖਿਓ, ਜਿਨ੍ਹਾਂ ਦੇ ਵਿੱਚ ਰਸੀਵਿੰਗਾਂ ਦਿੱਤੀਆਂ ਹੋਈਆਂ ਨੇ ਸਾਰੀਆਂ, ਜਿੱਥੇ ਜਿੱਥੇ ਮੈਂ ਵੀਡੀਓਗ੍ਰਾਫਰੀ ਦੀ ਮੰਗ ਕੀਤੀ ਇਲੈਕਸ਼ਨਾਂ ਤੋਂ ਪਹਿਲਾਂ, ਜਿੱਥੇ ਜਿੱਥੇ ਮੈਂ ਯੂਨਿਟ ਮੰਗੀ, ਆਰਮੀ ਮੰਗੀ, ਬਾਰਾਂ ਤਰੀਕ ਨੂੰ ਮੈਂ ਸਾਰੀਆਂ ਐਪਲੀਕੇਸ਼ਨਾਂ ਸਬਮਿਟ ਕਰਤੀਆਂ ਸੀ ਡੀਜੀਪੀ ਨੂੰ, ਐਸਐਸਪੀ ਨੂੰ, ਏਡੀਸੀ ਨੂੰ, ਵੀ ਸਾਨੂੰ ਯੂਨਿਟ ਦਿੱਤੀ ਜਾਵੇ, ਸਾਡੇ ਨਾਲ ਧੱਕਾ ਹੋਏਗਾ, ਸਾਡੇ ਮਾਨਯੋਗ ਐਮਐਲਏ ਸਾਹਿਬ ਆਪਣਾ ਸਰਪੰਚ ਜਿਤਾਣਗੇ। ਜਿਵੇਂ ਤੁਸੀਂ ਪੰਚਾਇਤ ਦੇ ਵਿੱਚ ਕਿਹਾ ਸੀ ਵੀ ਦਸ ਵਜੇ ਤੋਂ ਪਹਿਲਾਂ ਮੈਂ ਆਪਣਾ ਸਰਪੰਚ ਬਣਾ ਕੇ ਬਾਹਰ ਕੱਢ ਲਾਂਗਾ, ਉਦੋਂ ਤਾਂ ਤੇਰੇ ਤੋਂ ਨਿਕਲਿਆ ਨਹੀਂ ਸਰਪੰਚ, ਹਾਰ ਕੇ ਤੇਜ਼ਾਬ ਪਾਣਾ ਪਿਆ ਤੈਨੂੰ। ਉਸ ਤੋਂ ਅਗਲੇ ਦਿਨ ਸਾਡੀ ਗੈਰ ਹਾਜ਼ਰੀ ਦੇ ਵਿੱਚ ਤੂੰ ਸਰਪੰਚ ਜਿਤਾ ਗਿਆ। ਜੇ ਕਿੱਥੇ ਐਸਐਚਓ ਦੇ ਸੱਟ ਨਾ ਲੱਗਦੀ ਨਾ, ਤੇ ਤੇਰੀ ਜੁਰਤ ਨਹੀਂ ਸੀ ਤੂੰ ਸਰਪੰਚ ਬਣਾ ਲੈਂਦਾ ਆਪਣਾ। ਅੱਸੀ ਵੋਟਾਂ ਤੈਨੂੰ ਪਈਆਂ, ਉਹ ਵੀ ਤੇਰੀਆਂ ਜਿਹੜੀਆਂ ਖਰੀਦੀਆਂ ਹੋਈਆਂ ਸੀ, ਜਿਹੜੇ ਤੇਰੇ ਘਰ ਦੇ ਸੀ।
ਦੋ ਹਜ਼ਾਰ ਵੋਟ ਦੇ ਵਿੱਚੋਂ ਅੱਸੀ ਵੋਟਾਂ ਤੂੰ ਲੈ ਕੇ ਸਰਪੰਚ ਬਣ ਗਿਆ, ਸ਼ਰਮ ਹੋਣੀ ਚਾਹੀਦੀ ਹੈ ਤੈਨੂੰ ਥੋੜ੍ਹੀ ਜਿਹੀ। ਨਾਲੇ ਉਹ ਤੇਰੇ ਸਰਪੰਚ ਨੂੰ ਮੈਂ ਦੇਖਦਾ, ਉਹ ਲਾ ਲੇਗਾ ਮੋਹਰ। ਜਿਹੜਾ ਉਹ ਆਪਣੀ ਗੱਡੀ ਆ ਨਾ ਜਿਹੜੀ, ਉਹ ਗੱਡੀ ਦੇ ਵਿੱਚੋਂ ਡਾਂਗਾਂ ਕੱਢਦਾ ਪਿਆ, ਉਹ ਗੱਡੀ ਵੀ ਉਹਦੇ ਨਾਮ ਤੇ ਆ। ਪਹਿਲੀ ਗੱਲ ਤਾਂ ਮੈਂ ਪਿੰਡ ਵਾਲਿਆਂ ਨੂੰ ਇਹ ਦੱਸਦਾ ਹਾਂ ਵੀ ਜਿਹੜਾ ਬੰਦਾ ਸਰਪੰਚ ਬਣਨ ਤੋਂ ਪਹਿਲਾਂ ਆਪਣੀ ਗੱਡੀ ਲੈ ਕੇ ਡਾਂਗਾਂ ਭਰ ਕੇ ਉਹਦੇ ਵਿੱਚੋਂ ਡਾਂਗਾਂ ਕੱਢਦਾ ਪਿਆ, ਗੱਡੀ ਉਹਦੇ ਨਾਮ ਤੇ ਬੋਲਦੀ ਪਈ ਆ, ਮੁੰਡਾ ਉਹਦਾ ਡਾਂਗਾਂ ਕੱਢਦਾ ਪਿਆ, ਸ਼ਰੇਆਮ ਵੀਡੀਓ ਅਸੀਂ ਕੋਰਟ 'ਚ ਵੀ ਲਾਈ ਆ। ਜਿਹੜਾ ਬੰਦਾ ਸਰਪੰਚ ਬਣਨ ਤੋਂ ਪਹਿਲਾਂ ਇਹ ਕੁਝ ਕਰਦਾ ਪਿਆ ਤੇ ਸਰਪੰਚ ਬਣ ਕੇ ਉਹ ਕੀ ਰੰਗ ਲਾਏਗਾ? ਇਸੇ ਕਰਕੇ ਤਿਆਰ ਹੋ ਲਿਓ, ਤਿਆਰੀਆਂ ਵੱਟ ਲਿਓ। ਫਾਈਲਾਂ ਤੁਹਾਡੇ ਕੋਲ ਮੈਂ ਮੈਂਸ਼ਨ ਕਰਨ ਲੱਗਾ ਗਰੁੱਪ ਦੇ ਵਿੱਚ। ਇਹ ਪੇਪਰ ਬੁੱਕ ਹੈ, ਕਿਉਂਕਿ ਹਾਈ ਕੋਰਟ ਤੋਂ ਅਜੇ ਦੋ ਤਿੰਨ ਦਿਨ ਲੱਗ ਜਾਣੇ ਆ ਤੁਹਾਨੂੰ ਆਉਂਦੇ ਆਉਂਦਿਆਂ, ਤੇ ਕਿਤੇ ਤੁਹਾਡੇ ਦਿਲ 'ਚ ਐ ਨਾ ਹੋਵੇ ਪਤਾ ਨਹੀਂ ਕੀ ਲਿਖਿਆ, ਕੀ ਲਿਖਿਆ। ਇਹ ਮੈਂ ਹੁਣੇ ਮੈਂਸ਼ਨ ਕਰਨ ਲੱਗਾ, ਥੋੜ੍ਹੀ ਚਿਰ ਨੂੰ ਗਰੁੱਪ ਦੇ ਵਿੱਚ ਪਾਣਾ, ਮੁੰਡਿਆਂ ਨੂੰ ਕਹਿਣਾ, ਉਹ ਪਾ ਦੇਣਗੇ। ਫੋਟੋ ਕਾਪੀਆਂ ਕਰਕੇ ਜੇ ਕਿਸੇ ਕੋਲ, ਇੱਕ ਸਾਡੇ ਦੋ ਤਿੰਨ ਹੈਗੇ ਫੋਟੋ ਸਟੇਟਾਂ ਵਾਲੇ, ਜੇ ਉਹਨਾਂ ਕੋਲ ਪੈਸੇ ਨਾ ਵੀ ਹੋਣ ਨਾ, ਕੋਈ ਗੱਲ ਨਹੀਂ, ਕੱਢ ਕੇ ਦੇ ਦਿਓ ਤੁਸੀਂ ਤੇ ਉਹ ਪੜ੍ਹ ਲੈਣਗੇ ਵਿਚਾਰੇ। ਤੇ ਦਿਓ ਜ਼ਰੂਰ ਇਹਨਾਂ ਨੂੰ, ਖਾਸ ਕਰਕੇ ਜਿਹੜੇ ਪਿੰਡ ਦੇ ਦੋ ਤਿੰਨ, ਇੱਕ ਗਵਾਂਢ 'ਚ ਹੋ ਗਿਆ ਤੁਹਾਡੇ ਪੱਪੀ ਰਾਮ, ਇੱਕ ਸੀਬਾ ਰਾਮ, ਇੱਕ ਉਹ ਦੂਜਾ ਸਤਪਾਲ ਰਾਮ, ਇੱਕ ਡਾਕਟਰ ਸੁਖਦੇਵ ਰਾਮ, ਇਹਨਾਂ ਨੂੰ ਤਾਂ ਜ਼ਰੂਰ ਭੇਜਿਓ, ਗਰੁੱਪ ਦੇ ਵਿੱਚ ਪੜ੍ਹ ਲੈਣਗੇ ਔਰ ਇਹਨਾਂ ਨੂੰ ਬਾਏ ਹੈਂਡ ਵੀ ਦੇ ਦਿਓ। ਹਾਈ ਕੋਰਟ ਤੋਂ ਦੋ ਤੋਂ ਤਿੰਨ ਦਿਨ ਲੱਗ ਸਕਦੇ ਨੇ, ਕਿਉਂਕਿ ਉਹ ਪ੍ਰੋਸੈਸ ਆ, ਉਹ ਲੇਟ ਹੋ ਜਾਏਗਾ ਆਂਦੇ ਆਂਦਿਆਂ, ਡਾਕ ਰਾਹੀਂ ਪਹੁੰਚੇਗਾ, ਪਰ ਮੈਂ ਤੁਹਾਨੂੰ ਪਹਿਲਾਂ ਦੇ ਰਿਹਾ। ਇਸੇ ਕਰਕੇ ਸਾਰੀਆਂ ਗੱਲਾਂ ਮੈਂ ਆਪਣੇ ਪਿੰਡ ਨੂੰ ਲੱਖਾਂ ਵਾਰ, ਕਰੋੜਾਂ ਵਾਰ ਨਮਨ ਕਰਦਾ ਹਾਂ ਭਈ ਮੇਰੇ ਪਿੰਡ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਹਲਕੇ ਨੇ ਬਹੁਤ ਸਾਥ ਦਿੱਤਾ। ਇਹ ਜਿਹੜੀ ਹਕੂਮਤ ਆ, ਇਹ ਜ਼ਿਆਦਾ ਚਿਰ ਨਹੀਂ ਚੱਲਦੀ। ਹੰਕਾਰ ਤੇ ਰਾਵਣ ਨੂੰ ਲੈ ਬੈਠਾ ਸੀ, ਜਿਹਨੂੰ ਚਾਰ ਵੇਦ ਕੰਠ ਸਨ, ਔਰ ਜਿਹਨੂੰ ਲਕਸ਼ਮੀ ਕਹਿੰਦੇ ਉਹਦੇ ਘਰੇ ਝਾੜੂ ਲਾਂਦੀ ਸੀ, ਕਾਲ ਉਹਨੇ ਪਾਵੇ ਨਾਲ ਬੰਨ੍ਹਿਆ ਸੀ, ਉਹ ਫਿਰ ਮਾਰਿਆ ਗਿਆ। ਕਿਉਂ ਮਾਰਿਆ ਗਿਆ? ਕਿਉਂਕਿ ਉਹਨੂੰ ਹੰਕਾਰ ਹੋ ਗਿਆ। ਹੰਕਾਰ ਔਰ ਅੱਤ, ਅੱਤ ਖੁਦਾ ਦਾ ਵੈਰ ਆ ਐਮਐਲਏ। ਬਸ ਤੇਰਾ ਟਾਈਮ ਆ ਗਿਆ। ਔਰ ਅੱਗੇ ਤੋਂ ਭੁੱਲ ਜੀਂ ਭਈ ਜੇ ਤੂੰ ਕਿਤੇ ਮੈਂਬਰ ਵੀ ਬਣ ਜੇਂ, ਤੇਰੀ ਜ਼ਮਾਨਤ ਜ਼ਬਤ ਹੋ ਜਾਣੀ ਆ। ਹੁਣ ਜਿੰਨਾ ਕੁਝ ਇਕੱਠਾ ਕਰਨਾ ਕਰ ਲੈ, ਦੋ ਸਾਲ ਤੇਰੇ ਰਹਿ ਗਏ ਨੇ। ਪੈਸੇ ਇਕੱਠੇ ਕਰ, ਕਰਪਸ਼ਨ ਕਰ, ਜੋ ਕਰਨਾ ਕਰ, ਬਦਲੀਆਂ ਰਕਵਾਉਣੀਆਂ ਬਦਲੀਆਂ ਰਕਵਾ ਲੈ। ਆਹ ਜਿਹੜਾ ਤੂੰ ਕਹਿਣਾ ਨਾ ਵੀ ਬਦਲੀ ਉਹ ਮੈਂ ਹੋਣ ਨਹੀਂ ਦੇਵਾਂਗਾ ਐਸਐਚਓ ਦੀ, ਕੋਈ ਗੱਲ ਨਹੀਂ, ਮੈਂ ਉਹ ਅਗਲੀ ਰਿਟ ਤੇਰੇ ਕੋਲ ਉਹ ਵੀ ਆਉਣ ਵਾਲੀ ਆ। ਮੈਂ ਮਾਨਯੋਗ ਹਾਈ ਕੋਰਟ ਤੋਂ ਮੰਗ ਕੀਤੀ ਹੈ ਵੀ ਜਿਹੜਾ ਇਹ ਪ੍ਰਸ਼ਾਸਨ ਹੈ ਮੇਰੇ ਪਿੰਡ ਨੂੰ ਪਰੇਸ਼ਾਨ ਕਰ ਰਿਹਾ ਬਿਨਾਂ ਮਤਲਬ ਤੋਂ, ਔਰ ਉੱਪਰੋਂ ਤੂੰ ਧਮਕੀਆਂ ਦਵਾ ਰਿਹਾ ਮੇਰੇ ਪਿੰਡ ਨੂੰ ਵੀ ਜਿਹੜਾ ਮੇਰੇ ਖਿਲਾਫ ਬੋਲੇਗਾ, ਮੇਰੀ ਵੀਡੀਓ ਪਾਏਗਾ, ਮੈਂ ਉਹਨਾਂ ਦੇ ਉੱਪਰ ਉਹ ਕੀ ਉਹਦਾ ਨਾਮ, ਐਫ ਆਈ ਆਰ ਕਰਵਾ ਦਾਂਗਾ। ਦੋ ਮੁੰਡਿਆਂ ਨੂੰ ਤਾਂ ਤੂੰ ਪਾਕਿਸਤਾਨ ਨੰਬਰਾਂ ਤੋਂ ਕਾਲਾਂ ਕਰਵਾਤੀਆਂ, ਪੰਜਾਬ ਪੁਲਿਸ ਦੇ ਨੰਬਰ ਲਵਾ ਕੇ। ਉਹ ਵੀ ਡਿਟੇਲ ਹਾਈ ਕੋਰਟ ਲਾਤੀ ਆ, ਜਿਹੜੇ ਤੇਰੇ ਲਿੰਕ ਪਾਕਿਸਤਾਨ ਦੇ ਨਾਲ ਹੈਗੇ ਜਾਂ ਜਿਨ੍ਹਾਂ ਬੰਦਿਆਂ ਦੇ ਹੈਗੇ, ਤੇਰੇ ਤੇ ਏਐਨਆਈ ਨਾਲ ਲਵਾਤੀ ਨਾ, ਜਿਹਨੂੰ ਖਾਲਿਸਤਾਨੀ ਕਹਿ ਦਿੰਦੇ ਨੇ। ਤੇ ਤੂੰ ਹਿਸਾਬ ਲਾ ਲਈ, ਯੂਪੀ ਐਕਟ ਦਾ ਐਕਟ ਹੈ ਨਾ ਜਿਹੜਾ, ਉਹਦੇ ਵਿੱਚ ਤੈਨੂੰ ਮੈਂਸ਼ਨ ਕਰਾ ਲਾਂਗਾ। ਜਿਹੜੇ ਤੂੰ ਪਾਕਿਸਤਾਨ ਦੀਆਂ ਨੰਬਰਾਂ ਤੋਂ ਕਾਲਾਂ ਕਰਵਾ ਰਿਹਾ, ਮੁੰਡੇ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ, ਖਾਸ ਕਰਕੇ ਆਪਣੇ ਉਹ ਡਰਾਈਵਰ ਨੂੰ ਵੀ ਦੱਸ ਦੀਂ, ਵੀਰਾ ਰਾਮ ਨੂੰ, ਜਿਹੜਾ ਉਹ ਪਿੰਡ ਦੇ ਵਿੱਚ ਗੁੰਡਾਗਰਦੀ ਕਰਦਾ ਆ, ਲੋਕਾਂ ਨੂੰ ਸੁਨੇਹੇ ਲਾਉਂਦਾ ਕਿ ਪੁਲਿਸ ਆ ਰਹੀ ਹੈ, ਭੱਜ ਲਓ, ਜੇ ਕਰ ਲਓ, ਉਹ ਕਰ ਲਓ, ਉਹ ਡੀਸੀ ਲੱਗਿਆ। ਦੁਬਾਰਾ ਅਗਰ ਤੂੰ ਪਿੰਡ ਨੂੰ ਕਿਸੇ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੂੰ ਡਰਾਉਣ ਦੀ ਜਾਂ ਕਿਸੇ ਨੂੰ ਪਰਚੇ ਦੇਣ ਦੀ ਕੋਸ਼ਿਸ਼ ਕੀਤੀ, ਤੇ ਮੇਰੇ ਤੋਂ ਬੁਰਾ ਬੰਦਾ ਵੀ ਕੋਈ ਨਹੀਂ ਕੋਈ, ਔਰ ਪਤਾ ਤੈਨੂੰ ਵੀ ਆ। ਇਲੈਕਸ਼ਨਾਂ ਦੇ, ਐਮਐਲਏ ਦੇ ਇਲੈਕਸ਼ਨਾਂ ਤੋਂ ਬਾਅਦ ਸ਼ਾਇਦ ਮੈਂ ਡੇਢ ਦੋ ਸਾਲ ਬਾਅਦ ਤੇਰੇ ਕੋਲ ਇੱਕ ਪਲੰਦਾ ਲੈ ਕੇ ਆਇਆ ਸੀ, ਤੈਨੂੰ ਯਾਦ ਹੋਣਾ, ਜਦੋਂ ਤੂੰ ਘਰ ਦੇ ਬਾਹਰ ਬੈਠਾ ਸੀ। ਮੈਂ ਤੈਨੂੰ ਦੱਸਿਆ ਸੀ ਵੀ ਇਹ ਜਿਹੜੇ ਪਿਛਲੇ ਐਮਐਲਏ ਰਹਿ ਚੁੱਕੇ ਨੇ, ਜਿਹੜੇ ਬੰਦਿਆਂ ਨੇ ਜੋ ਜੋ ਕਾਰਨਾਮੇ ਕੀਤੇ ਨੇ, ਇੱਕ ਸੌ ਅਠਤਾਲੀ ਕਰੋੜ ਦਾ ਗਬਨ ਸੀ ਜਿਹੜਾ ਔਨ ਰਿਕਾਰਡ ਮੈਂ ਸਾਰਾ ਤੇਰੇ ਕੋਲ ਲੈ ਕੇ ਆਇਆ ਸੀ। ਉਹ ਤੇਰੀ ਮਾਤਾ ਵੀ ਉੱਥੇ ਬੈਠੀ ਸੀ, ਤੇਰਾ ਡੈਡੀ ਵੀ ਉੱਥੇ ਬੈਠਾ ਸੀ। ਮੈਂ ਤੈਨੂੰ ਦੱਸਿਆ ਸੀ ਵੀ ਇੱਕ ਸੌ ਅਠਤਾਲੀ ਕਰੋੜ ਦਾ ਗਬਨ ਹੋਇਆ ਜਿਹੜਾ, ਮੇਰੇ ਕੋਲ ਸਾਰਾ ਰਿਕਾਰਡ ਪਿਆ ਆ, ਤੂੰ ਵਿਧਾਨ ਸਭਾ ਦੇ ਵਿੱਚ ਜਾ ਕੇ ਇਹਦਾ ਮੁੱਦਾ ਚੱਕ। ਉਦੋਂ ਤੇਰੀ ਮਾਤਾ ਕਹਿੰਦੀ ਸੀ, ਹੋ ਹੋ ਹੋ, ਇੰਨਾ ਇੰਨੇ ਪੈਸੇ ਖਾ ਜਾਂਦੇ ਨੇ। ਹੁਣ ਤੁਸੀਂ ਖਾਣ ਲੱਗੇ ਹੋਏ ਹੋ। ਹੁਣ ਉਹਨਾਂ ਦੇ ਨਾਲ ਤੈਨੂੰ ਮੈਂਸ਼ਨ ਕਰ ਲਾਂਗਾ। ਪਹਿਲਾਂ ਕਿੱਥੋਂ ਦਾ ਵਜਨ ਡੇਢ ਕਿਲੋ ਦਾ ਹੋਣਾ ਸੀ, ਹੁਣ ਤੇਰਾ ਤਾਂ ਮੈਨੂੰ ਲੱਗਦਾ ਇਕੱਲੇ ਦਾ ਡੇਢ ਕਿਲੋ ਹੋਣਾ। ਤੇਰੀਆਂ ਫਾਈਲਾਂ ਸਾਰੀਆਂ ਤਿਆਰ ਨੇ, ਪਿਛਲੀਆਂ ਫਾਈਲਾਂ ਤਿਆਰ ਨੇ, ਇਹ ਤੇਰੇ ਦੋ ਤਿੰਨ ਸਰਪੰਚ ਨੇ, ਉਹਨਾਂ ਦੀਆਂ ਫਾਈਲਾਂ ਤਿਆਰ ਨੇ। ਕੋਈ ਗੱਲ ਨਹੀਂ, ਕੋਰਟ ਦੇ ਵਿੱਚ ਟਾਈਮ ਲੱਗ ਜਾਏਗਾ, ਦੋ ਸਾਲ ਬਹੁਤ ਹੁੰਦੇ ਨੇ। ਦੋ ਸਾਲ ਦੇ ਵਿੱਚ ਵਿੱਚ ਤੈਨੂੰ ਮੈਂ ਐਨ ਮਲੀਆ ਮੇਟ ਕਰਕੇ ਲੈ ਆਵਾਂਗਾ। ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਬਾਂਸ ਵੀ ਟੁੱਟ ਜਾਣਾ ਤੇ ਬਾਂਸ ਵਜਾਉਣ ਵਾਲਾ ਵੀ ਟੁੱਟ ਜਾਣਾ। ਚਲੋ ਜੀ, ਮੈਂ ਪਿੰਡ ਨੂੰ ਅਪੀਲ ਕਰਦਾ ਵੀ ਇਹ ਤੋਂ ਡਰਨ ਦੀ ਲੋੜ ਨਹੀਂ। ਇਹ ਬੰਦਾ ਕੁਝ ਵੀ ਕਹੇ, ਇਹਨੂੰ ਕਹਿ ਕਰਨਾ ਜੋ ਕਰਨਾ ਕਰ ਲੈ, ਬਾਕੀ ਮੈਂ ਬੈਠਾ, ਮੈਂ ਦੇਖ ਲਾਂਗਾ। ਕੋਰਟ ਬੈਠਾ ਆਪਣੇ ਨਾਲ, ਕਾਨੂੰਨ ਹਰੇਕ ਬੰਦੇ ਦੀ ਸੁਣਦਾ ਆ, ਕਾਨੂੰਨ ਕਿਸੇ ਇੱਕ ਦਾ ਨਹੀਂ ਆ। ਕਾਨੂੰਨ ਐਮਐਲਏ ਵਾਸਤੇ ਵੀ ਬਰਾਬਰ ਆ, ਆਮ ਆਦਮੀ ਵਾਸਤੇ ਵੀ ਅਹ, ਕਾਨੂੰਨ ਬਰਾਬਰ ਆ। ਅਗਰ ਤੁਹਾਨੂੰ ਕੋਈ CM, deputy CM, SHO, DSP ਕੋਈ ਵੀ ਤੰਗ ਕਰਦਾ ਆ, ਇੱਕ ਵਾਰੀ ਸਿਰਫ ਲੈਟਰ ਲਿਖੋ, ਕਿਤੇ ਜਾਣ ਦੀ ਲੋੜ ਨਹੀਂ ਆ। ਮੈਂ ਸਾਰੀਆਂ ਮੇਲ ਐਡਾਂ, ਅ, ਜਿੰਨੀਆਂ ਮੇਲਾਂ ਨੇ ਡੀਜੀਪੀ ਦੀਆਂ, ਐਸਐਸਪੀ ਦੀਆਂ, ਏਡੀਸੀ ਦੀਆਂ, ਮਾਨਯੋਗ ਹਾਈ ਕੋਰਟ ਦੀਆਂ, ਮੈਂ ਸਾਰਿਆਂ ਨੂੰ ਵਿੱਚ ਮੈਂਸ਼ਨ ਕਰਨ ਲੱਗਾ ਆ। ਕੋਈ ਕਿਸੇ ਨੂੰ ਧਮਕੀ ਦਿੰਦਾ ਆ, ਕੋਈ ਕਿਸੇ ਨੂੰ ਬਾਹਰੋਂ ਫੋਨ ਆਂਦਾ ਆ ਜਾਂ ਕੋਈ ਕਿਸੇ ਨੂੰ ਖਰਾਬ ਕਰਦਾ ਆ, ਇੱਕ ਲੈਟਰ ਲਿਖੋ ਤੇ ਨਾਲ ਦੀ ਨਾਲ ਮੇਲ ਕਰ ਦਿਓ। ਨਹੀਂ ਜਵਾਬ ਆਏਗਾ, ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਤੇ ਉਹਨਾਂ ਨੂੰ ਬੁਲਾ ਲੈਣਗੇ ਉੱਥੇ। ਜਿਵੇਂ ਅੱਜ ਮਾਨਯੋਗ ਹਾਈ ਕੋਰਟ ਨੇ ਸਾਰੀਆਂ ਪਾਰਟੀਆਂ ਨੂੰ ਸੱਦ ਲਿਆ, ਇਸੇ ਤਰ੍ਹਾਂ ਸਭ ਨੂੰ ਸੱਦਿਆ ਜਾਏਗਾ, ਸਾਰਿਆਂ ਨਾਲ ਹਿਸਾਬ ਹੋਏਗਾ। ਚਲੋ ਜੀ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ, ਅੱਜ ਮੇਨ ਮਕਸਦ ਸਾਡਾ ਇਹੀ ਸੀ ਵੀ ਮਾਨਯੋਗ ਹਾਈ ਕੋਰਟ ਨੇ ਸਾਡੀ ਗੱਲ ਮੰਨ ਲਈ, ਸਾਨੂੰ ਉਹਨਾਂ ਨੇ ਪਰਮਿਸ਼ਨ ਦੇ ਦਿੱਤੀ। ਲੈਟਰ ਨੇ ਸਾਰੇ ਮੈਂ ਵਿੱਚ ਮੈਂਸ਼ਨ ਕਰਨ ਲੱਗਾ, ਪੜ੍ਹ ਲਿਓ। ਵੈਸੇ ਐਮਐਲਏ ਸਾਹਿਬ ਇੰਗਲਿਸ਼ ਦੇ ਵਿੱਚ ਨੇ, ਨਹੀਂ ਪੜ੍ਹਨਾ ਆਉਣਾ, ਉਹਨੂੰ ਟਰਾਂਸਲੇਟ ਕਰ ਲਿਓ, ਗੂਗਲ ਟਰਾਂਸਲੇਟ ਦੇ ਵਿੱਚ ਪੰਜਾਬੀ ਹੋ ਜਾਂਦੀ ਆ, ਤੇ ਪੰਜਾਬੀ 'ਚ ਪੜ੍ਹ ਲਿਓ ਤੇ ਤਿਆਰੀ ਕਰ ਲਿਓ। ਚਲੋ ਜੀ, ਅੱਜ ਇੰਨਾ ਕੁ ਬਹੁਤ ਆ। ਉਹ ਜਿਵੇਂ ਬਾਣੀ ਦੇ ਵਿੱਚ ਨਹੀਂ ਲਿਖਿਆ ਹੋਇਆ, ਕਹਿੰਦਾ ਜੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਕਿਸੇ ਨੇ ਨਹੀਂ ਰਹਿਣਾ, ਕੋਈ ਝੂਠ ਨਹੀਂ ਰਹਿਣਾ ਨਾ, ਬਸ ਉਹੀ ਰਹੇਗਾ ਜੋ ਸੱਚ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।